ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਨੇਤਾਵਾਂ ਨੇ ਇੱਕ ਵਾਰ ਫਿਰ ਤੋਂ ਮੋਦੀ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਵੱਲੋਂ ਸਰਕਾਰ ਖਿਲਾਫ ਬਰਨਾਲਾ 'ਚ ਮਹਾ ਰੈਲੀ ਕੀਤੀ ਗਈ, ਜਿਸ ਵਿੱਚ ਪੰਜਾਬ ਦੀਆਂ ਵੱਖ-ਵੱਖ ਕਿਸਾਨ ਯੂਨੀਅਨਾਂ ਦੇ 17 ਆਗੂ ਪਹੁੰਚੇ। ਇਸ ਮੌਕੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਨਾਲ ਹੀ 13 ਫਰਵਰੀ ਨੂੰ ਦਿੱਲੀ ਵਿੱਚ ਵੱਡੀ ਮਹਾਰੈਲੀ ਦਾ ਵੀ ਐਲਾਨ ਕੀਤਾ ਗਿਆ।
ਦੇਖੋ, ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਨੇ ਵਾਅਦੇ ਕਰਕੇ ਮੁੱਕਰੀ ਹੈ, ਸਾਡੇ ਨਾਲ ਅੰਦੋਲਨ ਦੇ ਦੌਰਾਨ ਕੁਝ ਵਾਅਦੇ ਕੀਤੇ ਸੀ, ਉਹਨਾਂ ਤੋਂ ਮੁੱਕਰ ਗਈ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਸੀ ਔਰ ਲੋਕਾਂ ਦੇ ਕੇਸ ਮੁਕੱਦਮੇ ਵਾਪਸ ਲੈਣੇ, ਸਾਡਾ ਵਾਅਦਾ ਕੀਤਾ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਘੱਟੋ ਘੱਟ ਕਿਸਾਨਾਂ ਦਾ ਕਰਜ਼ਾ ਜ਼ਰੂਰ ਅਸੀਂ ਮਾਫ ਕਰਾਂਗੇ। ਇਹ ਸਾਰੇ ਵਾਅਦੇ ਕੀਤੇ ਸਰਕਾਰ ਨੇ, ਉਹਦੇ ਤੋਂ ਮੁੱਕਰੀ। ਔਰ ਤੁਸੀਂ ਦੇਖਿਆ ਕਿ ਚੋਣਾਂ ਦੇ ਦੌਰਾਨ ਇਹ ਸਰਕਾਰ ਇਹੀ ਰੌਲਾ ਪਾਉਂਦੀ ਰਹੀ ਹੈ, ਇਹੀ ਬੀਜੇਪੀ ਰੌਲਾ ਪਾਉਂਦੀ ਰਹੀ ਹੈ ਕਿ WTO ਚੋਂ ਭਾਰਤ ਬਾਹਰ ਆਵੇ, ਲੇਕਿਨ ਹੁਣ 10 ਸਾਲ ਹੋ ਗਏ ਰਾਜ ਕਰਦਿਆਂ ਨੂੰ, ਉਹ ਭੁੱਲੀਆਂ ਬੈਠੀਆਂ ਨੇ ਸਾਰੀਆਂ ਗੱਲਾਂ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਮੁੜ ਦੁਬਾਰਾ ਮਤਲਬ ਦਿੱਲੀ ਵੱਲ ਕੂਚ ਕਰਨ ਦਾ ਪ੍ਰੋਗਰਾਮ ਬਣਾਇਆ ਔਰ 13 ਫਰਵਰੀ ਨੂੰ ਵੱਡਾ ਇਕੱਠ ਲੈ ਕੇ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਜਿਹਦੇ 'ਚ ਅਸੀਂ ਵੱਖ-ਵੱਖ ਸਟੇਟਾਂ 'ਚ, ਜਿਵੇਂ ਪੰਜਾਬ ਦੇ ਵਿੱਚ ਅੱਜ ਦੂਜੀ ਪਹਿਲਾਂ ਜੰਡਿਆਲਾ ਗੁਰੂ ਅੱਜ ਇੱਥੇ ਬਰਨਾਲੇ 'ਚ ਹੋ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਹਰਿਆਣੇ ਦੀ ਵੱਡੀਆਂ ਕਿਸਾਨ ਮਹਾਂਪੰਚਾਇਤਾਂ ਹੋਣ ਜਾ ਰਹੀਆਂ ਨੇ। ਉੱਥੇ ਅਸੀਂ ਸਾਰੀ ਦੀ ਸਾਰੀ ਇਹਦੀ ਤਿਆਰੀ ਹੈ ਜਿਹੜੀ ਇਸ ਮੋਰਚੇ ਦੀ, ਉਹਦੇ ਤੇ ਜ਼ੋਰ ਲੱਗਿਆ ਹੋਇਆ ਔਰ ਲੋਕਾਂ ਨੂੰ ਅਵੇਅਰ ਕਰਨ ਤੇ ਜ਼ੋਰ ਲੱਗਿਆ ਤਾਂ ਕਿ ਲੋਕਾਂ ਨੂੰ ਜਿਹੜੇ ਭੁਲੇਖੇ ਪਏ ਨੇ ਕਿ ਵੀ ਅੱਜ ਕੀ ਲੈਣ ਜਾ ਰਹੇ ਨੇ, ਇੱਕ ਇੱਕ ਗੱਲ ਲੋਕਾਂ ਤੱਕ ਪਹੁੰਚ ਜੇ, ਕਿਉਂਕਿ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਕੇ ਇਨਡਾਇਰੈਕਟ ਢੰਗ ਦੇ ਨਾਲ ਉਹ ਤਿੰਨ ਕਾਨੂੰਨਾਂ ਦੇ ਰਾਹੀਂ ਜਿਸ ਤਰ੍ਹਾਂ ਜ਼ਮੀਨ ਲੈਣੀ ਚਾਹੁੰਦੀ ਸੀ, ਉਹੀ ਬਦਲਵੇਂ ਰੂਪ ਦੇ ਵਿੱਚ ਫੇਰ ਲੈ ਕੇ ਆਈ ਹੈ ਔਰ ਉਹਦੇ ਖਿਲਾਫ ਸਾਡੀ ਲੜਾਈ ਹੈ ਔਰ ਉਹਦੀ ਤਿਆਰੀ ਦੇ ਵਿੱਚ ਸਾਡੀ ਅੱਜ ਪੰਚਾਇਤ ਹੈ, ਜਿਹਦੇ ਤੁਸੀਂ ਦੇਖੋਗੇ ਵਾਹਿਗੁਰੂ ਕਿਰਪਾ ਕਰਨਗੇ, ਲੱਖਾਂ ਲੋਕਾਂ ਦੀ ਸ਼ਮੂਲੀਅਤ ਹੋਰ ਥੋੜੇ ਸਮੇਂ ਤੁਹਾਨੂੰ ਨਜ਼ਰ ਆਏਗੀ।
ਇਹ ਜਿਹੜਾ ਕੋਈ SYL ਮੁੱਦੇ ਨੂੰ ਲੈ ਕੇ ਵੀ ਚੰਡੀਗੜ੍ਹ ਵਿੱਚ ਕੀਤਾ?
ਹਾਂ, SYL ਦੇ ਮੁੱਦੇ ਨੂੰ ਲੈ ਕੇ ਅਸੀਂ ਪ੍ਰੋਗਰਾਮ ਰੱਖਿਆ ਹੋਇਆ, 11 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕਰਾਂਗੇ। ਪੰਜਾਬ ਤੇ ਹਰਿਆਣੇ ਦੀ ਇੱਕ ਸਾਂਝੀ ਸਮਝ ਬਣਾਵਾਂਗੇ, ਕਿਉਂਕਿ ਸਰਕਾਰਾਂ ਨੂੰ ਪਤਾ ਹੈ ਜਦੋਂ ਅਸੀਂ ਕਿਸਾਨਾਂ ਤੇ ਵਾਰ ਕਰਨਾ ਹੈ, ਉਦੋਂ ਪੰਜਾਬ ਤੇ ਹਰਿਆਣਾ ਦੋ ਆ ਜਿਹੜੇ ਤਕੜੇ ਕਮਰਸ਼ੀਅਲ ਸਟੇਟਾਂ, ਉਹ ਲੜਾਈ ਲੜਦੇ ਨੇ। ਇਹਨਾਂ ਨੂੰ ਕਿਵੇਂ ਖਿਲਾ ਕੇ ਰੱਖਿਆ ਜਾ ਸਕਦਾ, ਉਹ ਸਾਜ਼ਿਸ਼ ਹੈ। ਉਹ ਰਚੀ ਜਾ ਰਹੀ ਹੈ ਦੁਬਾਰਾ ਫੇਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ, ਬਹੁਤ ਸਾਰੇ ਜਿਹੜੇ ਪੋਲੀਟੀਕਲ ਧਿਰਾਂ ਵੱਲੋਂ ਉਹਦੇ ਵੱਲ ਨੂੰ ਲੋਕਾਂ ਨੂੰ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਇਹ ਸਰਕਾਰ ਦੀ ਚਾਲ ਕਿਤੇ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਪੂਰਾ ਪੰਜਾਬ ਤੇ ਹਰਿਆਣੇ ਦੇ ਕਿਸਾਨ ਉੱਥੇ ਇੱਕ ਸਾਂਝੀ ਸਮਝ ਬਣਾਉਣਗੇ ਕਿ ਇਹਦੇ ਤੇ ਅਸਲ ਲੜਾਈ ਕੀ ਹੈ, ਅਸਲ ਮੁੱਦਾ ਕੀ ਹੈ।
ਗੈਰ ਰਾਜਨੀਤਿਕ ਤੌਰ ਦੇ ਵਿੱਚ ਜਿਹੜੀਆਂ ਕਿੰਨੀਆਂ ਜਥੇਬੰਦੀਆਂ ਅੱਜ ਸ਼ਮੂਲੀਅਤ ਕਰ ਰਹੀਆਂ ਹੈਗੀਆਂ ਜੀ?
ਹਾਂ, ਐਸਕੇਐਮ ਨਾਨ ਪੋਲੀਟੀਕਲ ਦੀਆਂ ਜਿਹੜੀਆਂ ਹਿੱਸਾ ਜਥੇਬੰਦੀਆਂ ਨੇ, ਜਿਵੇਂ ਖਾਸ ਕਰਕੇ ਸਭ ਪੰਜਾਬ ਦੇ ਵਿੱਚੋਂ 17 ਜਥੇਬੰਦੀਆਂ ਨੇ ਜਿਹੜੀਆਂ ਅੱਜ ਇੱਥੇ ਪਾਰਟੀ ਸਪੋਰਟ ਹੈ, ਹਰਿਆਣੇ ਦੀਆਂ 4-5 ਜਥੇਬੰਦੀਆਂ ਦੇ ਲੀਡਰਸ਼ਿਪ ਇੱਥੇ ਆਉਣਗੇ ਔਰ ਬਾਕੀ ਜਿਹੜੀਆਂ ਹੈਗੀਆਂ ਉਹ ਪੂਰੇ ਭਾਰਤ ਦੀਆਂ ਉਹ ਲਗਭਗ 72 ਜਥੇਬੰਦੀਆਂ ਪਹਿਲਾਂ ਸੀ ਔਰ 35 ਜਥੇਬੰਦੀਆਂ ਦਾ ਪਿਛਲੇ ਦਿਨਾਂ 'ਚ ਦੱਖਣੀ ਭਾਰਤ ਤੋਂ ਸਾਨੂੰ ਸਮਰਥਨ ਮਿਲਿਆ ਐਸਕੇਐਮ ਨਾਨ ਪੋਲੀਟੀਕਲ ਨੂੰ ਔਰ ਉਹ ਵੱਡਾ ਇੱਕ ਪਰਿਵਾਰ ਦੇ ਵਿੱਚ ਵਾਧਾ ਹੋਇਆ। ਉਮੀਦ ਕਰਦੇ ਹਾਂ ਕਿ ਜਿਵੇਂ ਦੱਖਣੀ ਭਾਰਤ ਪਹਿਲੇ ਅੰਦੋਲਨਾਂ ਦੇ ਵਿੱਚ ਸਾਡੇ ਤੋਂ ਪਛੜਿਆ ਰਿਹਾ, ਹੁਣ ਅਸੀਂ ਪਛੜਨ ਨਹੀਂ ਦਿਆਂਗੇ। ਥੋੜ੍ਹੇ ਜਿਹੇ ਸਮੇਂ ਦੇ ਦਿਨਾਂ ਦੇ ਵਿੱਚ ਸਾਡੀ ਇੱਕ ਵੱਡਾ ਪੰਚਾਇਤ ਬਿਹਾਰ 'ਚ ਹੋਣ ਜਾ ਰਹੀ ਹੈ ਪਟਨਾ ਦੇ ਨੇੜੇ, ਔਰ ਉਹਦੇ 'ਚ ਵੀ ਤੁਸੀਂ ਦੇਖੋਗੇ ਜਿਹੜਾ ਬਿਹਾਰ ਪਿਛਲੀ ਵਾਰੀ ਐਬਸੈਂਟ ਰਿਹਾ, ਐਤਕੀ ਬਿਹਾਰ ਵੀ ਐਬਸੈਂਟ ਨਹੀਂ ਰਹੇਗਾ।
ਜਿਵੇਂ ਪੰਜਾਬ ਦੇ ਵਿੱਚ ਹੀ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਜਿਹੜੀ ਫੁੱਟ ਦੇਖਣ ਨੂੰ ਸਾਹਮਣੇ ਆਈ ਸੀ ਪਿਛਲੇ ਸਮੇਂ ਦੇ ਵਿੱਚ, ਅੱਜ ਕੀ ਕਹਿਣਾ ਚਾਹੁੰਦੇ ਵੀ ਸਾਰੇ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣਗੀਆਂ?
ਦੇਖੋ, ਜਥੇਬੰਦੀਆਂ ਜਿਹੜੀਆਂ ਸੱਚੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਉਹ ਸਾਰੀਆਂ ਹੌਲੀ ਹੌਲੀ ਤੁਹਾਡੇ ਸਾਹਮਣੇ ਇੱਥੇ ਮੈਦਾਨ ਦੇ ਵਿੱਚ ਨਜ਼ਰ ਆ ਜਾਣਗੀਆਂ। ਬਹੁਤ ਸਾਰੀਆਂ ਆ ਚੁੱਕੀਆਂ, ਰਹਿੰਦੀ ਕੋਈ ਰਹਿੰਦੀ ਹੋਈ ਹੈ ਉਹ ਵੀ ਆ ਜਾਊਗੀ।
ਦੇਸ਼ ਦੇ ਦੋ ਵੱਡੇ ਫੋਰਮਾਂ ਦੀ ਐਸਕੇਐਮ ਗੈਰ ਰਾਜਨੀਤਿਕ ਤੇ ਦੇਸ਼ ਦੀਆਂ ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਦਾ ਅੱਜ ਦੂਜੀ ਮਹਾਂ ਰੈਲੀ ਜਿਹੜੀ ਬਰਨਾਲੇ 'ਚ ਹੋ ਰਹੀ ਆ। ਇੱਕ ਤਾਂ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕੀਤਾ ਵਾ, ਅੱਜ ਇਹ ਵੱਡਾ ਇਕੱਠ ਕਰਕੇ, ਠੀਕ ਆ, ਲੱਖਾਂ ਟਰੈਕਟਰ ਟਰਾਲੀਆਂ ਜਿਹੜੀਆਂ ਦਿੱਲੀ ਵੱਲ ਤੋਰਨੀਆਂ ਸੀ ਉਹਦੀ ਹੁੰਕਾਰ ਭਰਨੀ ਅੱਜ। ਆ ਜਿਹੜੀ ਸਰਕਾਰ ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਚੋਂ ਪਾੜ ਕੇ ਭੇਜਿਆ ਵਾ, ਇਹ ਦੋਰੇ ਇਕੱਠੇ ਨਹੀਂ ਹੋ ਸਕਦੇ ਜਾਂ ਦਿੱਲੀ ਵੱਲ ਆ ਨਹੀਂ ਸਕਦੇ। ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ ਦਿੱਲੀ ਵੱਲ ਨੂੰ ਆ ਰਹੇ ਹਾਂ। ਵਜ੍ਹਾ ਉਹਦੀ ਇਹ ਆ ਵੀ ਮੋਦੀ ਸਰਕਾਰ ਨੇ ਜਿਹੜੀ 9 ਦਸੰਬਰ ਨੂੰ ਸਾਨੂੰ ਚਿੱਠੀ ਲਿਖੀ ਸੀਗੀ, ਉਹਦੇ ਵਿੱਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਸੀ। ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਗੱਲ ਕਹੀ ਸੀ। ਦਿੱਲੀ ਵਾਲੇ ਸਾਰੇ ਕੇਸ ਵਾਪਸ ਲੈਣ ਦੀ ਗੱਲ ਹੋਈ ਸੀਗੀ। ਬਿਜਲੀ ਸੰਸ਼ੋਧਨ ਬਿੱਲ ਦੇ ਜਿਹੜਾ ਸੀ ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂਗੇ, ਤੁਹਾਨੂੰ ਪੁੱਛਾਂਗੇ, ਪਰ ਉਹ ਚਿੱਪ ਵਾਲੇ ਮੀਟਰ ਲਾ ਕੇ ਸਾਡੇ ਗ੍ਰਿਡ ਵੇਚ ਕੇ ਲਾਗੂ ਹੋ ਰਿਹਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ। ਔਰ ਇਹ ਤੋਂ ਵੱਡੀਆਂ ਗੱਲਾਂ, ਜਿਵੇਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ, ਜਿਹਦੇ ਨਾਲ ਖੇਤੀ ਮੰਡੀ ਟੁੱਟਣੀਆਂ, ਔਰ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਇਹ ਮੱਦ ਕੱਢੀ ਜਾ ਰਹੀ ਹੈ ਵੀ ਹੁਣ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ। ਇਹਦੇ ਨਾਲ ਅੱਜ ਨਵੇਂ ਐਲਾਨ ਵੀ ਹੋਣਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਵੀ ਸਾਡੀਆਂ ਰਹਿੰਦੀਆਂ ਭਰਾਤਰੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਬੁੱਧੀਜੀਵੀ, ਪੱਤਰਕਾਰ ਭਾਈਚਾਰਾ, ਵਿਦਿਆਰਥੀ, ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਦਿੱਲੀ ਦਾ ਅੰਦੋਲਨ ਵੱਡਾ ਵਾ, ਸੋ ਸਾਨੂੰ ਸਾਰਿਆਂ ਨੂੰ ਰਲ ਕੇ ਦਿੱਲੀ ਦਾ ਅੰਦੋਲਨ ਜਿੱਤਣਾ ਚਾਹੀਦਾ।
ਤੇ ਅਗਲਾ ਸੰਘਰਸ਼ ਕੀ ਹੋਵੇਗਾ ਜੀ?
ਦੇਖੋ, ਸੰਘਰਸ਼ ਦਾ ਐਲਾਨ ਤਾਂ ਹੋ ਗਿਆ।
ਵੀ ਆਪਾਂ ਦਿੱਲੀ ਕੂਚ ਕਰ ਰਹੇ ਹਾਂ। ਹੁਣ ਉਹ ਕੂਚ ਦੇ ਵਿੱਚ ਜਿਵੇਂ ਕੋਈ ਬੁੱਧੀਜੀਵੀਆਂ ਨਾਲ ਸੰਵਾਦ ਕਰਨਾ ਵਾ, ਉਹਦੀਆਂ ਗੱਲਾਂ ਹੋਣਗੀਆਂ। ਆਪਾਂ ਕੋਈ ਕਮੇਟੀ ਬਣਾਉਣ ਦਾ ਯਤਨ ਕਰਾਂਗੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰੂਗੀ, ਜਾਂ ਜਿਹੜੇ ਵਰਗ ਹਾਲੇ ਵੀ ਸਰਗਰਮ ਨਹੀਂ ਹੈਗੇ ਉਹਨੂੰ ਸਰਗਰਮ ਕਿਵੇਂ ਕਰੀਏ, ਇਹ ਗੱਲਾਂ ਅੱਜ ਦੇ ਇਕੱਠ ਵਿੱਚ ਹੋਣਗੀਆਂ।
ਦੇਖੋ ਜੀ, ਇਹ ਪਿਛਲੇ ਦਿਨਾਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਔਰ 18 ਹੋਰ ਜਥੇਬੰਦੀਆਂ ਨਾਲ, ਜਨਤਕ ਜਥੇਬੰਦੀਆਂ ਜਿਹੜੀਆਂ ਵਾ, ਇਹ ਸਾਰੀਆਂ ਗੈਰ ਰਾਜਨੀਤਿਕ, ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹਨਾਂ ਨੇ ਫੈਸਲਾ ਕੀਤਾ ਸੀ। ਇੱਕ ਰੈਲੀ ਅਸੀਂ ਕੀਤੀ ਆ 2 ਤਰੀਕ ਨੂੰ ਜੰਡਿਆਲੇ ਗੁਰੂ ਕਾ ਅੰਮ੍ਰਿਤਸਰ ਦੇ ਵਿੱਚ। ਅੱਜ ਜਿਹੜੀ ਆ ਇਹ ਬਰਨਾਲੇ ਰੈਲੀ ਹੋ ਰਹੀ ਆ। ਇਹ ਦੋਵੇਂ ਭਰਵੀਆਂ ਮਹਾਂ ਰੈਲੀਆਂ ਵਾ, ਜਿਹਦੇ ਤੇ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਸਾਰੇ ਵਰਗ ਜਿਹੜਾ ਪੂਰੇ ਭਾਰਤ ਦਾ ਵਾ ਨਾ, ਉਹ ਜਾਗ ਚੁੱਕਾ ਹੈ ਕਿ ਜਿਹੜਾ ਪਿਛਲੇ ਦਿਨੀ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਦੁਕਾਨਦਾਰਾਂ ਵੱਲੋਂ 13 ਮਹੀਨੇ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਬੀਜੇਪੀ ਵੱਲੋਂ ਕੁਝ ਕੁ ਮੰਗਾਂ ਜਿਹੜੀਆਂ ਉਹ ਸਤਿਕਾਰ ਕੀਤੀਆਂ ਗਈਆਂ ਸੀ ਕਿ ਕਿਸਾਨਾਂ ਦੀਆਂ, ਮਜ਼ਦੂਰਾਂ ਮੰਗਾਂ ਜਿਹੜੀਆਂ ਵਾ, ਉਹਨਾਂ ਦਾ ਹੱਲ ਕੀਤਾ ਜਾਊਗਾ, ਜਿਹਦੇ ਤੇ ਬਿਲਕੁਲ ਮੋਦੀ ਵੱਲੋਂ ਚਿੱਟਾ ਜਵਾਬ ਆ ਵੀ ਦੇਣ ਦੀ ਬਜਾਏ ਕੁਝ ਉਲਟਾ ਖੋਹਿਆ ਜਾ ਰਿਹਾ ਵਾ। ਪੰਜਾਬ ਦੇ ਵਿੱਚ ਵੱਡੇ ਵੱਡੇ ਰੋਡ ਕੱਢਦੇ ਨੇ, ਧੱਕੇ ਨਾਲ ਕਿਸਾਨਾਂ ਮਜ਼ਦੂਰਾਂ ਤੋਂ ਪੈਲੀਆਂ ਖੋਹ ਲੈਣੀਆਂ, ਜਿਹੜੇ ਵਾਅਦੇ ਕਿਤੋਂ ਭੱਜ ਜਾਣਾ, ਬੈਕਫੁੱਟ ਤੇ ਚਲੇ ਜਾਣਾ। ਸਰਕਾਰ ਜਿਹੜੀ ਆ ਉਹ ਹਰ ਪਾਸੇ ਤੋਂ ਬੈਕਫੁੱਟ ਤੇ ਜਾ ਚੁੱਕੀ ਆ, ਜਿਹਦੇ ਵਿੱਚ ਇੱਕ ਅੰਦੋਲਨ ਦੇ ਵਿੱਚੋਂ ਅੰਨੇ ਹਜ਼ਾਰੇ ਦੀ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ, ਜਿਹਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਜਿੰਨੀਆਂ ਵੇਖੀਆਂ ਉਹ ਮੰਨਦੀਆਂ ਵਾ ਕਿ ਬੀਜੇਪੀ ਦੀ ਬੀ ਟੀਮ, ਉਹ ਬੀ ਟੀਮ ਸਾਡੇ ਤੋਂ ਫਾਇਦਾ ਲੈ ਗਈ ਕਿ ਪੰਜਾਬ ਦੀ ਸਰਕਾਰ ਬਣਾ ਗਈ, ਪੰਜਾਬ 'ਚ ਸਰਕਾਰ ਬਣਾ ਗਈ, ਪਰ ਉਹਨੇ ਵੀ ਪੰਜਾਬ ਦੇ ਨਾਲ ਵੱਡਾ ਖਿਲਵਾੜ ਕੀਤਾ। ਜਿੰਨੇ ਵਾਅਦੇ ਕੀਤੇ ਸੀ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇੱਥੇ ਨਾਲ ਦੀ ਨਾਲ ਪੰਜਾਬ ਸਰਕਾਰ ਦੀ ਵੀ ਤਰਾਸਦੀ ਆ ਕਿ ਜੋ ਅਸੀਂ ਆਪਣੇ ਆਪ ਨੂੰ ਸਾਰੇ ਲੋਕ ਠੱਗਿਆ ਜਾਂ ਮਹਿਸੂਸ ਕਰ ਰਹੇ ਆ ਕਿ ਅਸੀਂ ਬਦਲ ਲਿਆਂਦਾ ਸੀ ਕਿ ਅਕਾਲੀ ਤੇ ਕਾਂਗਰਸ ਦੋਵੇਂ ਪਾਰਟੀਆਂ ਰਵਾਇਤੀ ਪਾਰਟੀਆਂ ਸੀ, ਉਹ ਮਾੜੀਆਂ ਹੋ ਚੁੱਕੀਆਂ ਵਾ ਤੇ ਇਹਨਾਂ ਦਾ ਬਦਲ ਲਿਆਈਏ। ਜਿੱਥੇ ਪੰਜਾਬ ਨਾਲ ਧੋਖਾ ਆਇਆ ਵਾ ਕਿ ਉਸੇ ਤਰ੍ਹਾਂ ਨਸ਼ਾ ਹੈ, ਉਸੇ ਰਿਸ਼ਵਤਖੋਰੀ ਹੈ, ਕੋਈ ਗੱਲ ਨਹੀਂ, ਭਗਵੰਤ ਮਾਨ ਉਸੇ ਤਰ੍ਹਾਂ ਹੀ ਚੁਟਕਲੇ ਵਜਾ ਭੰਗੜਾ ਪਾ ਰਿਹਾ। ਇਹਦੇ ਤੇ ਵੀ ਤਰਾਸਦੀ ਆ ਤੇ ਭਾਰਤ ਸਰਕਾਰ ਨੇ ਜ਼ਿਆਦਾ ਤਰਾਸਦੀ ਤਾਂ ਵਾ ਕਿ ਸਾਡਾ ਦੇਸ਼ ਆ ਭਾਰਤ, ਪਰ ਇਹਨੂੰ ਤਿੰਨਾਂ ਫਿਰਕਿਆਂ 'ਚ ਵੰਡਿਆ ਹੋਇਆ ਹੈ। ਕੋਈ ਇਹਨੂੰ ਹਿੰਦੁਸਤਾਨ ਕਹੀ ਜਾਂਦਾ, ਕੋਈ ਇੰਡੀਆ ਕਹੀ ਜਾਂਦਾ ਵਾ, ਕੋਈ ਇਹਨੂੰ ਅਸਲ ਭਾਰਤ ਦੇਸ਼ ਆ, ਭਾਰਤ ਨੂੰ ਮੰਨਣ ਨੂੰ ਤਿਆਰ ਨਹੀਂ। ਤੇ ਭਾਰਤ 'ਚ ਰਹਿਣ ਵਾਲੇ ਲੋਕ ਜਿਹੜੇ ਆ ਉਹ ਬਿਲਕੁਲ ਆਪਦੀ ਰੋਜੀ ਰੋਟੀ ਤੋਂ ਤੰਗ ਹੋ ਚੁੱਕੇ ਆ। ਕਿਉਂ ਤੰਗ ਹੋ ਚੁੱਕੇ ਆ? ਕਿ ਜਿਹੜੇ ਸ਼ਾਹੂਕਾਰ ਸਿਸਟਮ ਆ ਉਹਨੂੰ ਮੋਦੀ ਲਾਗੂ ਕਰ ਰਿਹਾ ਵਾ, ਸਰਕਾਰ ਦੀ ਜਿੰਨੀ ਵੀ ਪ੍ਰਾਪਰਟੀ ਉਹਨੂੰ ਵੇਚ ਰਹੇ ਆ। ਇਸ ਕਰਕੇ ਸ਼ੰਕਾ ਵਾ ਭਾਰਤ ਦੇ ਲੋਕਾਂ ਨੂੰ ਕਿ ਜੇ ਅਸੀਂ ਕੁਛ ਨਾ ਕੀਤਾ ਤੇ ਜਿਹੜੇ ਮੋਦੀ ਸਾਹਿਬ ਆ ਉਹ ਸਾਡਾ ਦੇਸ਼ ਵੇਚ ਜਾਣਗੇ।
ਅੱਜ ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ ਤੁਹਾਨੂੰ?
ਵੇਖੋ ਜੀ, ਉੱਥੇ ਤਾਂ ਲੱਖਾਂ ਨਾਲ ਇਕੱਠ ਹੋਇਆ ਵਾ।
ਇੱਧਰ ਇਲਾਕਾ ਜਿਹੜਾ ਮਾਲਵੇ ਦਾ ਬਹੁਤ ਜਾਗਿਆ ਇਲਾਕਾ ਵਾ, ਵੱਡਾ ਇਲਾਕਾ ਵਾ, ਇੱਥੇ ਬਹੁਤ ਵੱਡੀ ਗਿਣਤੀ ਇਕੱਠ ਹੋਣ ਦੀ ਸਾਨੂੰ ਚਾਹਕ ਆ ਤੇ ਹੋਊਗਾ ਵੀ, ਕਿਉਂਕਿ ਲੋਕ ਜਾਗ ਚੁੱਕੇ ਆ। ਅੱਗੇ ਅੰਦੋਲਨ ਉਤਰਾ ਸੀ, ਹੁਣ ਅੰਦੋਲਨ ਜਿਹੜਾ ਵਾ ਲੋਕਾਂ ਦਾ ਦਿਮਾਗ ਦਾ ਅੰਦੋਲਨ ਆ ਤੇ ਦਿਮਾਗ ਲੜਾਈ ਲੜਾਂਗੇ।
ਦੇਖੋ ਜੀ, ਮੈਂ ਬਲਦੇਵ ਸਿੰਘ ਸਰਸਾ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ। ਅੱਜ ਦੀ ਜਿਹੜੀ ਮਹਾਪੰਚਾਇਤ ਹੈ, ਇਹ ਪਹਿਲੀ ਨਹੀਂ, ਇਹ ਪੂਰੇ ਭਾਰਤ ਵਿੱਚ ਪੰਚਾਇਤਾਂ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਇਹ ਚੌਥੀ ਮਹਾਪੰਚਾਇਤ ਹੈ, ਜਿਹਦੇ ਵਿੱਚ ਲੱਖਾਂ ਦਾ ਇਕੱਠ ਤੁਸੀਂ ਵੇਖ ਰਹੇ ਹੋ ਕਿ ਅੱਜ ਧੁੰਦ ਦਾ ਵੀ ਪੂਰਾ ਪ੍ਰਕੋਪ ਔਰ ਇੰਨੀ ਵੱਡੀ ਠੰਡ ਦੇ ਵਿੱਚ ਇਹ ਜਿਹੜਾ ਇਕੱਠ ਹੋ ਰਿਹਾ ਹੈ, ਜਿਹੜੀਆਂ ਕੇਂਦਰ ਸਰਕਾਰ ਨੇ ਜਿਹੜੀਆਂ ਮੰਗੀਆਂ ਮੰਨਾਂ ਸੀ, ਮੰਗਾਂ ਮੰਨ ਕੇ ਤੇ ਉਹ ਲਾਗੂ ਨਹੀਂ ਕੀਤੀਆਂ, ਜਿਸ ਕਰਕੇ ਦੁਬਾਰਾ 13 ਫਰਵਰੀ 2024 ਦੇ ਵਿੱਚ ਦਿੱਲੀ ਕੂਚ ਦਾ ਬਿਗਲ ਜਿਹੜਾ ਉਹ ਵਜਾ ਦਿੱਤਾ ਹੈ ਤੇ ਉਹਦੀ ਤਿਆਰੀ ਵਿੱਚ ਹੀ ਜਿਹੜਾ ਇਹ ਸਾਰੇ ਭਾਰਤ ਵਿੱਚ ਜਿਹੜੀਆਂ ਰੈਲੀਆਂ ਹੋ ਰਹੀਆਂ ਨੇ ਤੇ ਇਹ ਤਿਆਰੀ ਜਿਹੜੀ ਹੈ ਇਹ ਹੋ।
ਦੇਖੋ ਜੀ, ਜਿਹੜੀ ਅੱਜ ਦੀ ਮਹਾ ਪੰਚਾਇਤ ਆ, ਇਹ ਇਕੱਲੀ ਬਰਨਾਲਾ ਤੇ ਨਹੀਂ ਹੋ ਰਹੀ, ਤਕਰੀਬਨ ਅਸੀਂ ਸਾਰੇ ਭਾਰਤ ਦੇ ਵਿੱਚ ਮਹਾ ਪੰਚਾਇਤਾਂ ਕਰ ਰਹੇ ਹਾਂ। ਜਿਹੜੀਆਂ ਇਹ ਮਹਾ ਪੰਚਾਇਤਾਂ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸਾਂਝਾ ਫੋਰਮ ਆ, ਇਹ ਬਣਾ ਕੇ ਜਿਹੜੀਆਂ 36 ਜਥੇਬੰਦੀਆਂ ਟੋਟਲ ਇਹ ਮਹਾ ਪੰਚਾਇਤਾਂ ਹੋ ਰਹੀਆਂ। ਇਹ ਜਿਹੜੀ ਪੰਜਾਬ ਦੇ ਵਿੱਚ ਮਹਾ ਪੰਚਾਇਤ ਆ, ਇਹ ਤੀਜੀ ਮਹਾ ਪੰਚਾਇਤ, ਚੌਥੀ ਮਹਾ ਪੰਚਾਇਤ ਆ ਜਿਹੜੀ ਬਰਨਾਲਾ ਵਿਖੇ ਹੋ ਰਹੀ ਆ। ਇਸ ਤੋਂ ਪਹਿਲਾਂ 14/12 ਨੂੰ ਜਿਹੜੀ ਸਰਾਭਾ ਹੋਈ ਸੀ ਤੇ 15/12 ਨੂੰ ਜਿਹੜੀ ਮੋਗੇ ਹੋਈ ਸੀ ਤੇ ਜਿਹੜੀ 2 ਜਨਵਰੀ ਨੂੰ ਹੋਈ ਆ, ਉਹ ਹੋਈ ਜੰਡਿਆਲਾ ਗੁਰੂ ਦੀ ਧਰਤੀ ਤੇ, ਤੇ ਜਿਹੜੀ ਇਹ ਚੌਥੀ ਆ, ਇਹ ਬਰਨਾਲਾ ਮੰਡੀ ਵਿਖੇ ਹੋ ਰਹੀ ਆ। ਇਸ ਤੋਂ ਸਿੱਧ ਹੋਊਗਾ ਕਿ ਜਿਹੜੇ ਸਾਡੇ ਨਾਲ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ, ਕਿਉਂਕਿ ਜਦੋਂ 2013 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਅਸੀਂ ਦਿੱਲੀ ਜੰਤਰ ਮੰਤਰ 'ਤੇ ਇੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ 13 ਤਰੀਕ ਨੂੰ, ਮਾਰਚ ਨੂੰ। 13 ਤੋਂ ਲੈ ਕੇ 20 ਤਰੀਕ ਤੱਕ ਕੋਈ ਕਾਂਗਰਸ ਦਾ ਲੀਡਰ ਕੋਈ ਵੀ ਮੈਮੋਰੰਡਮ ਲੈਣ ਨਹੀਂ ਆਇਆ ਤੇ 20 ਮਾਰਚ ਨੂੰ ਰਾਜਨਾਥ ਸਿੰਘ ਆਇਆ ਔਰ ਸਟੇਜ ਤੋਂ ਦਾਸ ਦੇ ਕੋਲੇ ਖੜ ਕੇ ਬੋਲਿਆ ਸੀ ਵੀ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ, ਤੇ ਅਸੀਂ ਝਾਂਸੇ ਵਿੱਚ ਆ ਕੇ ਹੱਥ ਖੜੇ ਕਰਕੇ ਇਹਨਾਂ ਦੀ ਸਰਕਾਰ ਬਣਾਤੀ। ਹੋਇਆ ਕੀ ਇਸ ਦੇ ਉਲਟ? ਕਿਉਂਕਿ ਜਦੋਂ ਵੀ ਇਹ ਕਾਰਪੋਰੇਟ ਘਰਾਣਿਆਂ ਨੂੰ ਜਨਮ ਦੇਣ ਵਾਲੀ ਸਰਕਾਰ ਆ, ਜੇ ਮੈਂ ਗੱਲ ਕਰਾਂ ਅੱਜ ਪੰਜਾਬ ਸਰਕਾਰ ਦੀ ਹੋਵੇ ਤੇ ਕੇਂਦਰ ਸਰਕਾਰ ਦੀ ਹੋਵੇ, ਕਿਸਾਨਾਂ ਨੂੰ ਅੱਖੋਂ ਪਰੋਖੇ ਕਰ ਰਹੀਆਂ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਕਿਸਾਨਾਂ ਨੂੰ ਜਗਾਉਣ ਲਈ ਤੇ ਇਹ ਸਾਰੀ ਅਵਾਮ ਨੂੰ ਦੱਸਣ ਲਈ ਕਿ ਜਿੰਨੀ ਦੇਰ ਤੱਕ ਆਪਾਂ ਆਪਣੀ ਲੜਾਈ ਆਪਣੇ ਮੋਢਿਆਂ ਤੇ ਨਹੀਂ ਲੜਦੇ, ਉਨੀ ਦੇਰ ਤੱਕ ਤੁਸੀਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਕੇਵਲ ਤੇ ਕੇਵਲ ਲੜਾਈ ਕਿਸਾਨਾਂ ਤੇ ਮਜ਼ਦੂਰਾਂ ਨੂੰ ਆਪ ਨੂੰ ਲੜਨੀ ਪੈਣੀ ਆ, ਨਾ ਕਿ ਇਹਨਾਂ ਦੀ ਲੜਾਈ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ, ਨਾ ਸੂਬਾ ਸਰਕਾਰਾਂ ਨੇ ਲੜਨੀ ਆ।
देखिए, दोबारा से 13 फरवरी की कॉल दी गई है संयुक्त किसान मोर्चा है राजनीतिक द्वारा और उत्तर भारत की 18 जत्थेबंदियों द्वारा।
और उस दिन 13 फरवरी को देश भर से लाखों किसान दिल्ली की तरफ कूच करेंगे। और उस आंदोलन की जो मुख्य मांगे हमारी हैं, सबसे पहली मांग ये है कि एमएसपी पे गारंटी का कानून बनाया जाए। प्रधानमंत्री मोदी जी जब मुख्यमंत्री होते थे गुजरात के और कंज्यूमर अफेयर कमेटी के चेयरमैन थे, तो उन्होंने उस समय के प्रधानमंत्री डॉक्टर मनमोहन सिंह जी को चिट्ठी लिखी थी कि डॉक्टर साहब, खाली एमएसपी घोषित करने से कुछ नहीं होगा, एमएसपी किसानों को मिलना चाहिए। लेकिन प्रधानमंत्री बने उनको 9 साल हो गए, आज तक एमएसपी के ऊपर वो कुछ नहीं कर रहे हैं। तो पहली मांग है एमएसपी पे गारंटी कानून बनाया जाए और एमएसपी भी कौन सा, स्वामीनाथन आयोग के C2 plus 50% फार्मूले के अनुसार मिलना चाहिए, जिसके तहत हरियाणा और पंजाब में आज गेहूं का एमएसपी 4000 रुपया प्रति क्विंटल बनता है। तीसरी हमारी जो मांग है, देश के सभी किसानों को कर्ज मुक्त किया जाए। अभी सरकार ने संसद के अंदर एक सवाल का जवाब देते हुए बताया कि 2014 से लेकर 2022 के बीच में मात्र 8 सालों में मोदी सरकार ने बड़े बड़े कॉर्पोरेट घरानों का 14,53,000 करोड़ रुपया कर्जा माफ कर दिया, एनपीए कर दिया। लेकिन जब किसानों का कर्जा माफ करने की बात आती है तो मोदी सरकार कहती है हमारे पास पैसा नहीं है, हमारे पास बजट खत्म हो गया, लेकिन कॉर्पोरेट घरानों का पैसा माफ करते समय इनके पास कोई कमी नहीं है। तो तीसरी हमारी मांग है देश के संपूर्ण किसानों को कर्ज मुक्त किया जाए। चौथी हमारी मांग है कि जो भूमि अधिग्रहण कानून में जो बदलाव किए गए 2015 में मोदी सरकार ने मॉडल एक्ट के थ्रू चेंज किए और तमाम राज्यों में किसानों की जमीनें लूटी जा रही हैं, उस लूट को बंद किया जाए। किसी भी एक्वायरमेंट से पहले, भूमि अधिग्रहण से पहले किसानों की सहमति लेना जरूरी है। और मैं आपको बता दूं, अभी सरदार जगजीत सिंह डल्लेवाल जी के नेतृत्व में हमारा 10 दिन का साउथ इंडिया का भी दौरा था, जिसके तहत केरल में, तमिलनाडु में, कर्नाटक में, आंध्र प्रदेश में, तेलंगाना में बड़ी बड़ी पंचायतें हुई हैं और वहां से भी लगभग 40 संगठनों ने यह ऐलान किया है कि 13 फरवरी को जो दिल्ली कूच होगा उसमें साउथ इंडिया की भी बहुत बड़ी भागीदारी रहने वाली है। जैसे अभी पंजाब में पंचायतों का दौर चल रहा है, 14 दिसंबर को शहीद करतार सिंह सराभा जी के गांव सराभा में बहुत बड़ी पंचायत थी, उसके बाद मोगा में हुई, 2 तारीख को जंडियाला गुरु में हुई, आज यहाँ पे बरनाला में हो रही है। इसी तरीके से 25 जनवरी के बाद अगले 15 दिनों तक हरियाणा में 5 बड़ी बड़ी किसान महापंचायतें करी जा रही हैं। और अब की बार पिछले साल पिछले आंदोलन के भी मुकाबले ज्यादा संख्या में हरियाणा का किसान इस आंदोलन में भाग लेगा। पिछली बार जब पंजाब के किसान बॉर्डर पे पहुंचे थे तो हरियाणा पुलिस ने लाठीचार्ज किया, आंसू गैस के गोले छोड़े, पानी की बौछारें करी, तो उस समय हरियाणा के किसान आगे आए थे और सारे बैरिकेड तोड़ के पंजाब के किसानों के लिए रास्ता साफ करते चले गए थे। अब की बार जब पंजाब का किसान हरियाणा बॉर्डर पे आएगा तो वहां पे हरियाणा का किसान हजारों की संख्या में मौजूद होगा और फूलों के साथ अपने पंजाब के किसान योद्धाओं का, किसान भाइयों का स्वागत किया जाएगा।